ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਟਰਾਲਾ ਅਤੇ ਜ਼ਮੀਨ। ਟਰਾਲੇ ਬਾਰੇ ਗੱਲ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਟਰਾਲਾ ਵਿਕਾਊ ਹੈ, ਸੋਲਾਂ ਬਾਏ ਸੱਤ ਦਾ, ਦੋ ਹਜ਼ਾਰ ਪੱਚੀ ਮਾਡਲ, ਤਿੰਨ ਫੁੱਟ plasma bed, two K paint, area Jalandhar Hoshiarpur road, Mandiala ਨੇੜੇ ਸ਼ਾਮ ਚੁਰਾਸੀ। ਦੋ ਲੱਖ ਛਿਹੱਤਰ ਹਜ਼ਾਰ ਰੇਟ ਮੰਗਿਆ ਜੀ। ਫੁੱਲ ਹੈਵੀ ਟਰਾਲਾ, ਸਾਰੀ ਅਸੈਸਰੀ ਲੱਗੀ ਹੋਈ ਹੈ। ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ ਇਸ ਨੰਬਰ ਤੇ ਖਰੀਦ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਜ਼ਮੀਨ ਬਾਰੇ। ਮੇਨ ਰੋਡ ਤੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਮੌਕੇ ਤੇ ਟੌਪ ਦੀ ਫਸਲ ਖੜੀ ਹੈ। ਸੱਤਰ ਕਿੱਲੇ ਜ਼ਮੀਨ ਵਿਕਾਊ ਹੈ। ਟੋਟਲ ਇਹ ਸੱਤਰ ਕਿੱਲੇ ਜ਼ਮੀਨ ਵਿਕਾਊ ਹੈ ਜੀ। ਸਾਰੀਆਂ ਫਸਲਾਂ ਹੁੰਦੀਆਂ ਨੇ, ਵੱਡੀ ਨਹਿਰ ਦੇ ਨਾਲ। ਰੇਟ ਹੈ ਜੀ ਪੰਦਰਾਂ ਲੱਖ ਕਿੱਲੇ ਦਾ, ਪੰਦਰਾਂ ਲੱਖ ਰੁਪਏ ਕਿੱਲੇ ਰੇਟ ਰੱਖੇ ਗਏ ਜੀ। ਮੌਕੇ ਤੇ ਟੌਪ ਦੀ ਫਸਲ ਖੜੀ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਤੇ ਮੇਨ ਰੋਡ ਤੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਸੱਤਰ ਕਿੱਲੇ ਜ਼ਮੀਨ ਵਿਕਾਊ ਹੈ ਜੀ। ਸਾਰੀਆਂ ਫਸਲਾਂ ਹੁੰਦੀਆਂ ਨੇ, ਵੱਡੀ ਨਹਿਰ ਦੇ ਨਾਲ ਹੈ। ਪੰਦਰਾਂ ਲੱਖ ਰੁਪਏ ਕਿੱਲੇ ਦਾ ਰੇਟ ਰੱਖੇ ਗਿਆ। ਤੇ ਤੁਹਾਨੂੰ ਆਪਾਂ ਏਰੀਆ ਵੀ ਦੱਸਾਂਗੇ, ਮਾਲਕ ਦਾ ਨੰਬਰ ਵੀ ਦੱਸਾਂਗੇ। ਉਸ ਤੋਂ ਪਹਿਲਾਂ ਤੁਸੀਂ ਜੇਕਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਪ੍ਰਾਪਰਟੀ ਵੇਚਣਾ ਚਾਹੁੰਦੇ ਹੋ ਜਾਂ ਤੁਹਾਡੇ ਕੋਲੇ ਮਸ਼ੀਨਰੀਆਂ ਨੇ, ਕੋਈ ਵੀ ਚੀਜ਼ ਤੁਸੀਂ ਵੇਚਣਾ ਚਾਹੁੰਦੇ ਹੋ, ਆਪਾਂ ਹਰ ਪ੍ਰਕਾਰ ਦੀ ਐਡ ਕਰਦੇ ਹਾਂ। ਤੁਸੀਂ ਆਪਣਾ WhatsApp number note ਕਰ ਲਓ ਚੈਨਲ ਦਾ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਫੁੱਲ ਸਕਰੀਨ ਦੀ ਪੰਜ ਸੱਤ ਮਿੰਟਾਂ ਦੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਸਾਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਪਲੇਟਫਾਰਮ ਦੇ ਉੱਤੇ ਚਲਾ ਦਿੱਤੀ ਜਾਊਗੀ ਸਾਡੇ ਤੇ। ਤੇ ਬਾਕੀ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ। ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੀ ਡਿਮਾਂਡ ਦੇ ਹਿਸਾਬ ਨਾਲ ਲੈ ਕੇ ਆ ਸਕੀਏ। ਤੇ ਜਿਹੜੀ ਇਹ ਸੱਤਰ ਕਿੱਲੇ ਜ਼ਮੀਨ ਹੈ ਜੀ ਵੱਡੀ ਨਹਿਰ ਦੇ ਨਾਲ, ਇਹਦਾ ਏਰੀਆ ਜੀ ਸ਼ਿਵਪੁਰੀ, ਮੱਧ ਪ੍ਰਦੇਸ਼। ਨੰਬਰ ਮਾਲਕ ਵੀਰ ਦਾ ਨੋਟ ਕਰ ਲਓ ਜੀ, ਛਿਆਨਵੇਂ ਇੱਕ ਸੌ ਚੁਹੱਤਰ ਪੰਦਰਾਂ ਜ਼ੀਰੋ ਪੰਤਾਲੀ, ਛਿਆਨਵੇਂ ਇੱਕ ਸੌ ਚੁਹੱਤਰ ਪੰਦਰਾਂ ਜ਼ੀਰੋ ਪੰਤਾਲੀ ਇਹ ਮਾਲਕ ਦਾ ਨੰਬਰ ਹੈ। ਜਿਹੜਾ ਤੁਸੀਂ ਜ਼ਮੀਨ ਖਰੀਦਣ ਵਾਸਤੇ ਮਾਲਕ ਨਾਲ ਗੱਲ ਕਰਨੀ ਹੈ ਨਾ ਜੀ, ਉਹ ਇਹੀ ਨੰਬਰ ਹੈਗਾ, ਛਿਆਨਵੇਂ ਇੱਕ ਸੌ ਚੁਹੱਤਰ ਪੰਦਰਾਂ ਜ਼ੀਰੋ ਪੰਤਾਲੀ। ਵਾਰ-ਵਾਰ ਅਸੀਂ ਇਸ ਕਰਕੇ ਦੱਸਦੇ ਹੁੰਦੇ ਹਾਂ ਕਿਉਂਕਿ ਕਈ ਭੈਣ ਭਰਾ ਨਾ ਚੈਨਲ ਦਾ WhatsApp number note ਕਰ ਲੈਂਦੇ ਆ, ਵੀਡੀਓ ਨੂੰ ਪੂਰਾ ਨਹੀਂ ਦੇਖਦੇ ਹੈਗੇ। ਤਾਂ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ, ਉਹਦੇ ਵਿੱਚ ਮਾਲਕਾਂ ਦੇ ਨੰਬਰ ਰਿਕਾਰਡਿੰਗ ਵੀ ਕੀਤੀ ਹੁੰਦੀ ਹੈ, ਬਾਕੀ ਸਕਰੀਨ ਦੇ ਉੱਤੇ ਆਪਾਂ ਲਿਖ ਕੇ ਵੀ ਲਾ ਰੱਖਿਆ ਹੁੰਦਾ। ਤਾਂ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ। ਜੇਕਰ ਤੁਸੀਂ ਵਿੱਚ ਵਿਚਾਲੇ ਵੀਡੀਓ ਨੂੰ ਛੱਡ ਦਿੰਦੇ ਹੋ ਤਾਂ ਉਹ ਤਾਂ ਹੀ ਤੁਹਾਡੇ ਤੱਕ ਸਾਰੀ ਜਾਣਕਾਰੀ ਨਹੀਂ ਪਹੁੰਚੂਗੀ। ਤੁਸੀਂ ਵੀਡੀਓ ਨੂੰ ਜਦੋਂ ਵੀ ਵੇਖਣਾ ਹੈ, ਸਾਰੀ ਨੂੰ ਦੇਖੋ ਜੀ, ਪੂਰੀ ਵੀਡੀਓ ਨੂੰ ਦੇਖੋ ਤੇ ਉਹਦੇ ਵਿੱਚ ਸਾਰੀ ਜਾਣਕਾਰੀ ਆਪਾਂ ਜਿਹੜੀਆਂ ਚੀਜ਼ਾਂ ਲੈ ਕੇ ਆਉਣਾ ਉਹਨਾਂ ਦਿੱਤੀ ਹੁੰਦੀ ਹੈ, ਠੀਕ ਹੈ ਜੀ। ਦੂਜੀ ਗੱਲ ਹੈ ਜੀ, ਤੁਸੀਂ ਕਿਸੇ ਵੀ ਪ੍ਰਕਾਰ ਦਾ ਬਿਜ਼ਨਸ ਕਰ ਰਹੇ ਹੋ, ਉਹਨੂੰ ਅੱਗੇ ਵਧਾਉਣਾ ਚਾਹੁੰਦੇ ਹੋ, ਜਾਂ ਤੁਹਾਡੇ ਕੋਲੇ ਕੋਈ ਪੈਟਰੋਲ ਪੰਪ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਪੈਲਸ ਆ, ਕੋਈ ਵੀ ਤੁਸੀਂ ਪ੍ਰਾਪਰਟੀ ਵੇਚਣੀ ਹੈ, ਤਾਂ ਆਪਾਂ ਨੰਬਰ ਤੁਹਾਨੂੰ ਦੱਸ ਦਿੱਤਾ ਆਪਣੇ ਚੈਨਲ ਦਾ WhatsApp number, ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ।
ਤੇ ਬਾਕੀ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਜਿਵੇਂ ਤੁਹਾਨੂੰ ਬਾਕੀ ਵੀਡੀਓ ਸਾਡੀਆਂ ਪਸੰਦ ਆਉਂਦੀਆਂ, ਇਹ ਵਾਲੀ ਵੀਡੀਓ ਵੀ ਤੁਹਾਨੂੰ ਪਸੰਦ ਆਊਗੀ। ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਇਹ ਦੋਨੇ ਚੀਜ਼ਾਂ ਜਲਦੀ ਸੇਲ ਹੋ ਸਕਦੀਆਂ ਨੇ, ਜ਼ਮੀਨ ਅਤੇ ਟਰਾਲਾ ਜਲਦੀ ਸੇਲ ਹੋ ਸਕਦਾ ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ। ਉਮੀਦ ਹੈ ਕਿ ਜਿਵੇਂ ਤੁਸੀਂ ਬਾਕੀ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਹੋ, ਇਸ ਵੀਡੀਓ ਨੂੰ ਵੀ ਉਦਾਂ ਹੀ ਮਾਣ ਦਿਓਗੇ ਜੀ।